ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੋ। ਐ ਮੰਨ ਲਓ ਵੀ 20 ਦਸੰਬਰ ਤੋਂ ਲੈ ਕੇ ਐ ਮੰਨ ਲਓ ਵੀ ਇੰਨਾ ਕੁ ਜ਼ਿਆਦੇ ਗਾਹਕ ਆ, ਕਿਉਂ ਪਤਾ ਹੀ ਸੀਗਾ ਵੀ ਲਾਸਟ ਡੇਟਾਂ 'ਚ ਗਾਹਕ ਚੱਲ ਪੈਂਦਾ। ਐ ਸੀਗਾ ਵੀ ਜਨਵਰੀ ਚੱਲੂਗਾ, ਗਾਹਕ ਪਹਿਲਾਂ ਹੀ ਚੱਲ ਪਿਆ ਵੀਰੋ। 20 ਦਸੰਬਰ ਤੋਂ ਬਾਅਦ ਐ ਮੰਨ ਲਓ ਵੀ ਅੱਜ 26 ਦਸੰਬਰ ਹੋ ਗਈ, ਨੌ ਟਰੈਕਟਰ ਅੱਜ ਐ ਮੰਨ ਲਓ ਵੀ 6 ਦਿਨਾਂ 'ਚ ਨੌ ਟਰੈਕਟਰ ਵੜੈਚ ਟਰੈਕਟਰ ਦੇ ਵਿਕ ਚੁੱਕੇ ਆ। ਉਹਦੇ ਵਿੱਚੋਂ ਦੋ ਟਰੈਕਟਰ ਬੁੱਕ ਹੋ ਚੁੱਕੇ ਆ ਵੀਰੋ, 11 ਟਰੈਕਟਰ ਹੋ ਗਏ। ਆਹ ਟਰੈਕਟਰ ਅੱਜ ਬੁੱਕ ਹੋ ਗਿਆ ਵੀਰੋ। ਆਨਲਾਈਨ ਬੁੱਕ ਬਹੁਤ ਕਰਾਉਂਦੇ ਆ ਭਰਾ। ਇਹ ਟਰੈਕਟਰ ਅੱਜ ਬੁੱਕ ਹੋ ਚੁੱਕਿਆ ਹੈਗਾ, 2019-20 ਮਾਡਲ ਸੀਗਾ। ਤੇ ਇੱਕ ਟਰੈਕਟਰ 5045, 5045 4 ਵੀਲ, ਐ ਮੰਨ ਲਓ ਹਾਲੈਂਡ ਦੇਸ਼ ਆ ਭਰਾਵੋ, ਹਾਲੈਂਡ ਤੇ ਨੀਦਰਲੈਂਡ ਵੀ ਕਹਿੰਦੇ ਆ, ਹਾਲੈਂਡ ਕਹਿੰਦੇ ਆ, ਉੱਥੇ ਬੁੱਕ ਹੋ ਗਿਆ 5045 4 ਵੀਲ। ਬੁਕਿੰਗ ਕਰਵਾਉਣ ਲਈ ਵੀਰੋ ਤੁਸੀਂ 9202640404 ਨੰਬਰ ਤੇ ਸੰਪਰਕ ਕਰੋ, ਜੇ ਭਰਾਵਾਂ ਨੇ ਟਰੈਕਟਰ ਬੁੱਕ ਕਰਵਾਉਣੇ ਆ। ਫੌਜੀ ਭਰਾ ਬੈਠੇ ਆ, NRI ਭਰਾ ਬੈਠੇ ਆ, ਕਿਉਂ ਕਈ ਵਾਰ ਬੰਦਾ ਬਾਹਰ ਬੈਠਾ ਹੁੰਦਾ ਵੀਰੋ, ਆਪਣੇ ਗਰੰਟੀਆਂ ਵਾਲੇ ਟਰੈਕਟਰ ਆ। ਜੇਕਰ ਤੁਸੀਂ ਗਰੰਟੀਆਂ ਵਾਲੇ ਟਰੈਕਟਰ ਬੁੱਕ ਕਰਵਾਉਣੇ ਆ ਤਾਂ ਤੁਸੀਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਐ ਮੰਨ ਲਓ ਕਿਉਂ ਬੰਦਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ ਵੀ ਉੱਥੇ ਐ ਮੰਨ ਲਓ ਕੋਈ ਦੇਖਣ ਵਾਲਾ ਨਹੀਂ ਹੁੰਦਾ ਜਾਂ ਜ਼ਿੰਮੇਵਾਰੀ। ਭਰਾਵੋ, ਵੜੈਚ ਟਰੈਕਟਰ ਵਾਲੇ 6-6 ਮਹੀਨਿਆਂ ਦੀਆਂ ਜ਼ਿੰਮੇਵਾਰੀਆਂ ਲੈਂਦੇ ਆ, ਆਸਾਨ ਕਿਸ਼ਤਾਂ ਵੀ ਕਰਵਾ ਕੇ ਦਿੰਦੇ ਆ। ਜੇਕਰ ਤੁਸੀਂ ਟਰੈਕਟਰ ਖਰੀਦਣੇ ਆ, ਬੁੱਕ ਕਰਵਾਉਣੇ ਆ, ਅੱਜ ਸਿਰਫ ਵੀਡੀਓ ਬੁਕਿੰਗ ਵਾਲੀ ਹੈ। ਜੇਕਰ ਤੁਸੀਂ ਟਰੈਕਟਰ ਬੁੱਕ ਕਰਵਾਉਣੇ ਆ ਤਾਂ ਵੜੈਚ ਟਰੈਕਟਰ ਤੋਂ ਬੁੱਕ ਕਰਵਾ ਸਕਦੇ ਹੋ। ਕਾਫੀ ਟਰੈਕਟਰ ਬੁੱਕ ਹੋ ਚੁੱਕਿਆ, ਕਿਵੇਂ ਅੱਜ ਆਹ ਟਰੈਕਟਰ ਬੁੱਕ ਹੋ ਗਿਆ ਤੇ ਇੱਕ 2015 ਮਾਡਲ 5045 4 ਵੀਲ ਡਰਾਈਵ ਸੀਗਾ, ਉਹ ਵੀ ਬੁੱਕ ਹੋ ਗਿਆ। ਬਹੁਤ ਬਹੁਤ ਤੁਹਾਡਾ ਸਾਰੇ ਭਰਾਵਾਂ ਦੀ ਧੰਨਵਾਦ ਕਰਦੇ ਆ, ਇੰਨਾ ਕੁ ਤੁਸੀਂ ਪਿਆਰ, ਸਤਿਕਾਰ, ਮਾਣ ਦਿੰਦੇ ਹੋ ਵੀਰੋ। ਜਲਦ ਸੰਪਰਕ ਕਰੋ। ਕਿਵੇਂ ਆਪਣੇ ਕੋਲ 3630 ਆ ਚੁੱਕਿਆ, ਤੁਹਾਨੂੰ 3630 ਦੀ ਵੀਡੀਓ ਪਾ ਕੇ ਦਿਖਾਵਾਂ ਸਪੈਸ਼ਲ। ਆਹ ਮੰਨ ਲਓ ਪਲੱਸ ਵਾਲਾ ਟਰੈਕਟਰ ਆ ਗਿਆ, ਬਹੁਤ ਜ਼ਿਆਦਾ ਡਿਮਾਂਡ ਹੈ ਟਰੈਕਟਰ ਦੀ। 2014 ਮਾਡਲ, ਇਹ 16 ਦੇ ਟਾਇਰ ਨੇ, 3 ਸਪੀਡ ਪਲੱਸ ਵਾਲਾ, 55 ਹਾਰਸ ਪਾਵਰ ਵਾਲਾ, ਪੰਜਾਬ ਨੰਬਰ, ਬਹੁਤ ਸਾਫ਼ ਟਰੈਕਟਰ ਆ ਗਿਆ। ਹੋਰ ਬਹੁਤ ਸਾਰੇ ਸੈਂਕੜੇ ਟਰੈਕਟਰ ਹੀ ਖੜੇ ਆ ਵੀਰੋ ਵੜੈਚ ਟਰੈਕਟਰ ਕੋਲੇ। ਇੱਧਰ ਮਾਰਦੇ ਕੈਮਰਾ ਨਾਲ, ਪ੍ਰਮਾਤਮਾ ਦੀ ਕਿਰਪਾ ਨਾਲ ਸਾਰਾ ਸ਼ੋਰੂਮ ਭਰ ਚੁੱਕਿਆ ਗਿਆ। ਸਾਰਾ ਨੇ ਨਾਲ ਦੀ ਨਾਲ ਟਰੈਕਟਰ ਸੇਲ ਹੋ ਕੇ, ਉਦੋਂ ਬਾਅਦ ਬੁਕਿੰਗ ਹੋ ਕੇ ਜਾਈ ਜਾਂਦੇ ਆ, ਅੱਡ ਲਾਈ ਜਾਂਦੇ ਆ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।